ਹੋ ਜੱਟ ਦਾ ਹਮਰ ਸੋਨਾਲੀਕਾ ਨੀਲੇ ਰੰਗ ਦਾ, 911 ਸਫਾਰੀ ਵਾਂਗੂ ਲੰਘਦਾ। ਜੋਰ ਜਾਰ ਲਾਉਣ ਕਦੇ ਐਸ਼ਰ ਨਹੀਂ ਸੰਗਦਾ, ਮਾੜੀ ਮੋਟੀ ਖੇਤੀ ਚ ਸਕਾਟ ਵੀ ਨਹੀਂ ਹੰਬਦਾ। ਫੋਰਡ ਨੂੰ ਬਣਾਤਾ ਹੀਰੋ ਯਾਰੋ ਉਹਦੀ ਬਾਜ ਨੇ। ਜੱਟਾਂ ਦੇ ਟਰੈਕਟਰ ਜੱਟਾਂ ਦੇ ਜਹਾਜ਼ ਨੇ, ਜੱਟਾਂ ਦੇ ਟਰੈਕਟਰ ਜੱਟਾਂ ਦੇ ਜਹਾਜ਼ ਨੇ। ਐਂਟਰ ਵੀ ਡੀਆਈ ਤੇਲ ਘੱਟ ਖਾਂਦਾ ਏ, ਸੁਫਰ ਤਾਂ ਜਿੰਨਾ ਖਾਂਦਾ ਏ ਓਨਾ ਜ਼ੋਰ ਲਾਉਂਦਾ ਏ। ਹਾਲੈਂਡ ਹੱਲਾਂ ਦੀ ਲਵਾ ਕੇ ਮੰਜੀ ਵਾਹੁੰਦਾ ਏ, ਇੱਕ ਮਚਮਾਨ ਨੇ ਸਟੈਂਡਰਡ ਲਿਆਂਦਾ ਏ। ਬੱਲੇ ਬੱਲੇ ਕਰ ਵਾਲੀ ਬੜੀ ਸਬਰਾਜ ਨੇ। ਜੱਟਾਂ ਦੇ ਟਰੈਕਟਰ ਜੱਟਾਂ ਦੇ ਜਹਾਜ਼ ਨੇ, ਜੱਟਾਂ ਦੇ ਟਰੈਕਟਰ ਜੱਟਾਂ ਦੇ ਜਹਾਜ਼ ਨੇ। ਅਰਜਨ ਦੀ ਤਾਂ ਸੜ ਗਹਿਰਾ ਵਾਲੀ ਮੌਜ ਆ, ਜੌਂਡੀਅਰ ਦਾ ਵੀ ਯਾਰੋ ਆਪਣਾ ਹੀਰੋ ਵਿਆ। ਨਿਊ ਏਸੀ ਤੇ ਪ੍ਰੀਤ ਨਵਾਂ ਆ ਗਿਆ, ਥੋੜੀ ਥਾਂ 'ਚ ਮੁੜੇ ਯਾਰੋ ਮੈਸੀ ਤਈਓ ਛਾ ਗਿਆ। ਲੋਕਾਂ 'ਚ ਬਣਾ ਲਈ ਟੌਰ ਸੱਠ ਦੀ ਆਵਾਜ਼ ਨੇ। ਜੱਟਾਂ ਦੇ ਟਰੈਕਟਰ ਜੱਟਾਂ ਦੇ ਜਹਾਜ਼ ਨੇ, ਜੱਟਾਂ ਦੇ ਟਰੈਕਟਰ ਜੱਟਾਂ ਦੇ ਜਹਾਜ਼ ਨੇ। ਰੂਸੀਆਂ ਦੀ ਕਾੜ ਪਾਈ ਲਾਰਸ ਕਮਾਲ ਦਾ, ਜੜਦਾ ਗੀਤਾਂ ਚ ਕੋਕੇ ਜੀਤ ਜਲਾਲ ਦਾ। ਡੀਟੀ 14 ਆਪਣੀ ਜਗ੍ਹਾ ਤੇ ਪਹਿਲਵਾਨ ਸੀ, ਸੁਣਿਆ ਕਲਾਸ ਕਰਦੀ ਵੀ ਬੜੀ ਸ਼ਾਨ ਸੀ। ਆਸ਼ੇ ਦਾ ਮੁਕਾਬਲਾ ਸੀ ਕੀਤਾ ਸਤਰਾਜ ਨੇ। ਜੱਟਾਂ ਦੇ ਟਰੈਕਟਰ ਜੱਟਾਂ ਦੇ ਜਹਾਜ਼ ਨੇ, ਜੱਟਾਂ ਦੇ ਟਰੈਕਟਰ ਜੱਟਾਂ ਦੇ ਜਹਾਜ਼ ਨੇ।